ਅੱਜ ਹੁਸ਼ਿਆਰਪੁਰ ਵਿੱਚ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੁਸ਼ਿਆਰਪੁਰ ਤੋਂ ਉਮੀਦਵਾਰ ਸੋਨ ਸਿੰਘ ਠੰਡਲ ਦੇ ਹੱਕ ਵਿੱਚ ਇੱਕ ਭਰਵੀਂ ਮੀਟਿੰਗ ਕੀਤੀ ਗਈ। ਅੱਜ ਅਸੀਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲਗਭਗ ਪਿਛਲੇ 30 ਸਾਲਾਂ ਤੋਂ ਜੁੜੇ ਹੋਏ ਹਾਂ ਸਰਦਾਰ ਅਵਧਾਰ ਸਿੰਘ ਜੋਲ ਜੀ ਜਿਨ੍ਹਾਂ ਨੇ 97 ਦੀ ਸਰਕਾਰ ਤੋਂ ਪਹਿਲਾਂ ਦੇ ਹੀ 94-95 ਤੋਂ ਬਤੌਰ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਯੂਥ ਅਕਾਲੀ ਦਲ ਤੇ ਫਿਰ ਅਕਾਲੀ ਦਲ ਦੇ ਵਿੱਚ ਅਸੀਂ ਦੋਨਾਂ ਨੇ ਲੰਬੇ ਸਮੇਂ ਤੋਂ ਪਾਰਟੀ 'ਚ ਕੰਮ ਕੀਤਾ ਪਿਛਲੇ ਸਮੇਂ ਦੌਰਾਨ ਕੁਝ મતਭੇਦ ਹੋਏ ਸੀ ਜਿਹੜਾ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਗਏ ਸੀ ਪਰ ਪੰਥ ਦੇ ਬਡੇਰੇ ਹਿੱਤਾਂ ਲਈ ਕਿਉਂਕਿ ਨਾ ਤਾਂ ਅਸੀਂ ਕਾਮਯਾਬ ਹੋ ਸਕੇ ਢੀਂਟ ਸਰ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਨਾ ਹੀ ਸ਼੍ਰੋਮਣੀ ਅਕਾਲੀ ਦਲ ਕੋਈ ਬਹੁਤ ਵੱਡੀ ਪ੍ਰਾਪਤੀ ਕਰ ਸਕੇ ਆ ਪਿਛਲੇ ਇਹ ਤਿੰਨ ਦੋ ਤਿੰਨ ਇਲੈਕਸ਼ਨਾਂ ਤੋਂ ਸੋ ਅਸੀਂ ਸਾਰਿਆਂ ਨੇ ਇਹ ਮਹਿਸੂਸ ਕੀਤਾ ਕਿ ਆਉਣ ਵਾਲਾ ਜਿਹੜਾ ਇਹ ਸਮਾਂ ਆ ਉਹ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਆ ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਆਮ ਵਰਕਰ ਆ ਉਹ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੀ ਅਗਵਾਈ ਦੇ ਵਿੱਚ ਤਕੜਾ ਹੋਵੇ ਸੋ ਉਹਨੂੰ ਤਕੜਾ ਕੰਮ ਲਈ ਅਸੀਂ ਪਾਰਟੀ 'ਚ ਆਏ ਆ ਤੇ ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਣੇ ਉਮੀਦਵਾਰ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਪਾਰਟੀ ਪ੍ਰੈਜ਼ੀਡੈਂਟ ਸਾਹਿਬ ਨੇ ਸੋਨ ਸਿੰਘ ਠੰਡਲ ਜੀ ਸਾਨੂੰ ਦਿੱਤੇ ਆ ਬੜੇ ਕਾਬਲ ਉਮੀਦਵਾਰ ਆ ਸੋ ਅਸੀਂ ਆਪਣੇ ਢਿੰਸਾ ਸਾਹਿਬ ਦੇ ਧੜੇ ਵੱਲੋਂ ਅੱਜ ਉਹਨਾਂ ਦਾ ਸਮਰਥਨ ਕਰਨ ਲਈ ਇੱਥੇ ਇਕੱਠੇ ਹੋਏ ਆ ਤੇ ਅਸੀਂ ਪੂਰ ਜੋਰ ਯਤਨ ਕਰਕੇ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂ ਦੇਖੋ ਮਨਮਟਾਬ ਤਾਂ ਪਾਰਟ ਇੱਕ ਜ਼ਿੰਦਗੀ ਦਾ ਹਿੱਸਾ ਹੈ ਉਹ ਚੱਲਦੇ ਵੀ ਰਹਿਣਗੇ ਹਟ ਵੀ ਰਹਿਣਗੇ ਪਰ ਆਪਾਂ ਮੇਨ ਇਸ ਸਿਧਾਂਤ ਤੇ ਚੱਲਦੇ ਆ ਦੇ ਗੁਰੂ ਸਾਹਿਬ ਦਾ ਵੀ ਹੁਕਮ ਆ ਵੀ ਜੇ ਨਾ ਰਿਹਾ ਪੰਥ ਤੇ ਕੌਣ ਜਿਹੜਾ ਸਤਕਾਰ ਕਰੂਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਦਾ ਪੰਥ ਦੇ ਲੋਕਾਂ ਨੇ ਕਰਨਾ ਤੇ ਪੰਥ ਨੂੰ ਬਚਾਉਣ ਲਈ ਸਾਡਾ ਇਕੱਠੇ ਹੋਣਾ ਬਹੁਤ ਜ਼ਰੂਰੀ ਆ ਸੋ ਇਸ ਕਰਕੇ ਅੱਜ ਅਸੀਂ ਅੱਜ ਇਕੱਠੇ ਹੋ ਕੇ ਪਾਰਟੀ ਦਾ ਸਮਰਥਨ ਕਰਦੇ ਆਂ ਦੇਖਿਆ ਜਾਂ ਸਮਾਂ ਵਾਲੇ ਸਮੇਂ ਵਿੱਚ ਨਾਲ ਹੀ ਇਕੱਠੇ ਕਰਾਉਂਦੇ ਨਹੀਂ ਅਸੀਂ ਅਸੀਂ 100% ਪਹਿਲਾਂ ਤੋਂ ਹੀ ਅਕਾਲੀ ਆਂ ਅਸੀਂ ਅਕਾਲੀ ਦਲ ਤੋਂ ਕਦੇ ਵੀ ਵੱਖ ਨਹੀਂ ਹੋਏ ਜੇ ਵੱਖ ਵੀ ਹੋਏ ਆ ਤਾਂ ਸ਼ਰਮਣੀ ਅਕਾਲੀ ਦਲ ਦਾ ਹੀ ਪਲੇਟਫਾਰਮ ਲੈ ਕੇ ਚੱਲੇ ਆਂ ਤੇ ਅਸੀਂ ਰਾਭੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੜਣਾ ਜਿਹੜਾ ਇਹ ਦਲ ਬਦਲੀਆਂ ਦਾ ਦੌਰ ਆ ਇਹਨਾਂ ਦੇ ਵਿੱਚ ਅਸੀਂ ਅਕਾਲੀ ਵਰਕਰ ਬਿਨਾਂ ਕਿਸੇ ਅਹੁਦੇ ਤੋਂ ਇਹ ਵੀ ਮੈਂ ਅੱਜ ਵਾਦਾ ਕਰਦਾ ਤੁਹਾਡੇ ਨਾਲ ਕਿ ਇਹ ਅਹੁਦਿਆਂ ਦੀ ਜਿਹੜੀ ਬਹੁਤ ਵੱਡੀ ਭੀੜ ਲੱਗੀ ਹੋਈ ਆ ਨਾ ਇਸ ਭੀੜ ਦੇ ਵਿੱਚੋਂ बतौर ਵਰਕਰ ਜਿਹੜਾ ਬਖ ਰਹਿ ਕੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰੇ ਜੋਲ ਸਾਹਿਬ ਸਭ ਤੋਂ ਮੇਲਾ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਤੋਂ ਪਹਿਲਾਂ ਬਹੁਤ ਵਿਸਤਾਰਪੂਰਵਕ ਢੱਟ ਸਾਹਿਬ ਨੇ ਦੱਸਿਆ ਕਿ ਅਸੀਂ ਆਪਣਾ ਸਿਆਸੀ ਜੀਵਨ 92 93 ਤੋਂ ਸ਼ੁਰੂ ਕੀਤਾ 94 ਦੇ ਵਿੱਚ ਜੂਥ ਕਾਲੀ ਦਲ ਦੇ ਪ੍ਰਧਾਨ ਬਣੇ ਤੇ 10 12 ਸਾਲ ਜੂਥ ਵਿੰਗ ਦੀ ਜ਼ਿਲ੍ਹੇ ਦੀ ਪ੍ਰਧਾਨਗੀ ਕੀਤੀ ਉਸ ਤੋਂ ਬਾਅਦ ਪਾਰਟੀ ਨੇ ਮਾਨ ਬਖਸ਼ਿਆ ਤੇ ਮਾਰਕੀਟ ਕਮੇਟੀ ਹਿਸ਼ਾਰਪੁਰ ਦੇ ਚੇਅਰਮੈਨ ਬਣੇ ਅਤੇ ਹਿਸ਼ਾਰਪੁਰ ਦੇ ਵਿੱਚ ਕੌਂਸਲਰ ਦਾ ਇਲੈਕਸ਼ਨ ਵੀ ਲੜਿਆ ਜਿਹੜਾ 50 ਵਾਰਡਾਂ ਦੇ ਵਿੱਚੋਂ ਨੰਬਰ 2 ਤੇ ਸਭ ਤੋਂ ਵੱਧ ਲੀਡ ਉਸ ਸਮੇਂ ਦਾਸ ਨੇ ਲਈ ਜਿਸ ਤਰ੍ਹਾਂ ਢੱਟ ਸਾਹਿਬ ਨੇ ਦੱਸਿਆ ਵੀ ਪਿਛਲੇ ਸਮੇਂ ਦੇ ਵਿੱਚ ਕੁਝ ਬਖਰੀਵੇਂ ਹੋਏ ਤੇ ਢੀਂਸਾ ਸਾਹਿਬ ਨੇ ਇੱਕ ਆਪਣਾ ਸ਼੍ਰੋਮਣੀ ਅਕਾਲੀ ਦਲ ਸੰਜੁਕਤ ਬਣਾਇਆ ਪਰ ਸਮੇ ਨੂੰ ਨਿਯਾਗਤ ਨੂੰ ਦੇਖਦੇ ਹੋਏ ਪੰਥ ਦੇ ਭਲੇ ਦੇ ਲਈ ਜਿਹੜਾ ਇੱਕ ਫੈਸਲਾ ਲਿਆ ਗਿਆ ਕਿ ਜਿਹੜੀਆਂ ਪਾਰਟੀਆਂ ਇਕੱਠੀਆਂ ਹੋਗੇ ਅਸੀਂ ਜਿਹੜਾ ਪੰਥ ਲਈ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰੀਏ ਔਰ ਜਿਹੜੀ ਇਹ ਪੰਜਾਬ ਦੀ ਵੀ ਇੱਕ ਆਵਾਜ਼ ਸੀ ਕਿ ਸਾਰੇ ਅਕਾਲੀ ਦਲ ਇਕੱਠੇ ਹੋਣ ਪਰ ਕਾਲੀਦਲ ਇਕੱਠਾ ਹੋਇਆ ਔਰ ਜਿਹੜਾ ਹਿਸ਼ਾਰਪੁਰ ਦੇ ਵਿੱਚ ਸਰਦਾਰ ਸੋਨ ਸਿੰਘ ਕੰਡਲ ਜੀ ਜਿਹੜੇ ਉਮੀਦਵਾਰ ਦਿੱਤੇ ਬਹੁਤ ਹੀ ਵਧੀਆ ਬਹੁਤ ਹੀ ਇਮਾਨਦਾਰ ਔਰ ਬਹੁਤ ਖੁਦਗੀਆਂ ਸੋਚ ਲੈ ਕੇ ਚੱਲਣ ਵਾਲੇ ਇਨਸਾਨ ਨੇ ਔਰ ਉਹਨਾਂ ਦੇ ਲਈ ਅੱਜ ਅਸੀਂ ਦੇਖਿਆ ਵੀ ਹਰ ਵਰਕਰ ਜਿਹੜਾ ਇਹ ਪਾਰਟੀ ਦਾ ਉਹ ਦਿਨ ਰਾਤ ਇਹ ਕਰਕੇ ਚੱਲਿਆ ਹੋਇਆ ਔਰ ਜਿੰਨੇ ਵਰਕਰ ਜਿਹੜੇ ਸ਼੍ਰੋਮਣੀ ਕਾਲੀਦਲ ਨੇ ਅੱਜ ਵਰਕ ਕਰ ਰਹੇ ਨੇ ਮੈਨੂੰ ਹੋਰ ਕਿਸੇ ਪਾਰਟੀ ਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਵਰਕਰ ਆ ਕੰਮ ਕਰਦੇ ਨਹੀਂ ਦਿਖ ਰਹੇ ਔਰ ਅਸੀਂ ਆਸ ਕਰਦੇ ਆ ਕਿ ਸਰਦਾਰ ਸੂਨ ਸਿੰਘ ਦੀ ਢੰਡਲ ਜਿਹੜੇ ਨੇ ਉਹ ਬਹੁਤ ਵੱਡੀ ਬਹੁਮਤ ਦੇ ਨਾਲ ਇਸ ਤੋਂ ਲੀਡ ਲੈ ਕੇ ਜਿਹੜਾ ਆ ਲੋਕ ਸਭਾ ਦੇ ਵਿੱਚ ਪਹੁੰਚਣਗੇ ਔਰ ਜਿਹੜੀ ਆ ਹਿਆਰਪੁਰ ਦੀ ਜਿਹੜੀ ਆਵਾਜ਼ ਆ ਪੰਜਾਬ ਦੀ ਆਵਾਜ਼ ਜਿਹੜੀ ਆ ਉਹ ਜਾ ਕੇ ਲੋਕ ਸਭਾ ਦੇ ਵਿੱਚ ਆਪਣੀ ਬਲੰਦ ਕਰਨਗੇ ਔਰ ਅਸੀਂ ਜਿਹੜੇ ਔਣ ਵਾਲੇ ਦਿਨਾਂ ਉਹਨਾਂ ਦੇ ਵਿੱਚ ਅਸੀਂ ਖੁਦ ਤੇ ਸਾਰੇ ਵਰਕਰ ਦਿਨ ਰਾਤ ਇੱਕ ਕਰਕੇ ਇੱਕ ਇੱਕ ਵੋਟ ਦੇ ਲਈ ਜਿਹੜਾ ਆ ਅਸੀਂ ਵੋਟਰਾਂ ਦੇ ਕੋਲ ਜਾਵਾਂਗੇ ਉਹ ਸਰਦਾਰ ਸੋਨ ਸਿੰਘ ਟੰਡਲ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਇਹ ਤਾਂ ਅੱਜ ਤੋਂ ਤਕਰੀਬਨ 2.5-3 ਮਹੀਨੇ ਪਹਿਲਾਂ ਸਰਦਾਰ ਸੁਖਦੇਵ ਸਿੰਘ ਢੀਟਾ ਸਾ ਜੀ ਨੇ ਆਪਣੇ ਗ੍ਰਹਿ ਵਿਖੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਆਪਣੀ ਪਾਰਟੀ ਨੂੰ ਜਿਹੜਾ ਸੀ ਸ਼ਰਮ ਨੀ ਕਾਲੀ ਦਲ ਦੇ ਵਿੱਚ ਆਪਣੀ ਪਾਰਟੀ ਨੂੰ ਖਤਮ ਕਰਕੇ ਤੇ ਮੁੜ ਕੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਦਾਖਲ ਹੋ ਗਏ ਸੀ ਹੁਣ ਸਾਰੇ ਦਾ ਸਾਰਾ ਗਰੁੱਪ ਜਿਹੜਾ ਸ਼ਰੋਮਣੀ ਅਕਾਲੀ ਦਲ ਦੇ ਲਈ ਹੀ ਦਿਨ ਰਾਤ ਕੰਮ ਕਰ ਰਿਹਾ ਵਰਕ ਕਰ ਰਿਹਾ ਔਰ ਕਰਦਾ ਰਿਹਾ